ਹਾਂਜੀ, ਜੇ ਕੋਈ ਤੁਹਾਨੂੰ ਜ਼ਿੰਦਗੀ ਦੇ ਵਿੱਚ ਰੋਕਣ ਟੋਕਣ ਵਾਲਾ ਹੈਗਾ ਨਾ, ਤਾਂ ਉਹ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ, ਕਿਉਂਕਿ ਜਿਨ੍ਹਾਂ ਬਾਗਾਂ ਦੇ ਮਾਲੀ ਨਹੀਂ ਨਾ ਹੁੰਦੇ, ਉਹ ਬਾਗ ਅਕਸਰ ਆਪਾਂ ਉਜੜਦੇ ਵੇਖੇ ਆ। ਤੇ ਮੇਰੀ ਦਾਦੀ ਜੀ ਹਮੇਸ਼ਾ ਮੈਨੂੰ ਮੱਤਾਂ ਦਿੰਦੇ ਹੁੰਦੇ ਸੀ। ਉਹਨਾਂ ਨੇ ਮੈਨੂੰ ਨਿੱਕੀਆਂ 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 ਗੱਲਾਂ ਦੀਆਂ ਮੱਤਾਂ ਦਿੱਤੀ ਜਾਣੀਆਂ। ਮੈਨੂੰ ਕਹਿੰਦੇ ਹੁੰਦੇ ਸੀ, ਪੁੱਤ ਤੂੰ ਪੜ੍ਹ ਲਿਖ, ਪਰ ਘਰ ਦੇ ਕੰਮ ਵੀ ਤੈਨੂੰ ਸਾਰੇ ਆਉਣੇ ਚਾਹੀਦੇ ਆ। ਸਹੁਰੇ ਘਰ ਜਾ ਕੇ ਪਤਾ ਨਹੀਂ ਹੁੰਦਾ ਆਪਣੇ ਤੇ ਕਿਸੇ ਟਾਈਮ ਕਿਹੜਾ ਟਾਈਮ ਆ ਜਾਣਾ। ਮੱਝਾਂ ਚੋਣੀਆਂ ਸਿੱਖ, ਜਿਹਨੂੰ ਕਈ ਲੋਕ ਧਾਰਾਂ ਕੱਢਣੀਆਂ ਕਹਿੰਦੇ ਆ, ਪੱਠੇ ਪਾਉਣੇ, ਹਰ ਇੱਕ ਕੰਮ ਦਾ ਮੈਨੂੰ ਵੱਲ ਉਹਨਾਂ ਸਿਖਾਇਆ ਹੋਇਆ ਸੀ। ਕਹਿੰਦੇ ਸੀ ਹਰ ਇੱਕ ਕੰਮ ਜਿਹੜਾ ਨਾ ਜ਼ਿੰਦਗੀ 'ਚ ਸਿੱਖਣਾ ਚਾਹੀਦਾ ਅਤੇ ਕੰਮ ਜਿਹੜਾ ਉਹ ਬੀਬੀਆਂ ਦਾ ਗਹਿਣਾ ਏ, ਕਰਨਾ ਚਾਹੀਦਾ, ਆਉਣਾ ਚਾਹੀਦਾ ਤੈਨੂੰ। ਕਦੇ ਕਹਿੰਦੇ ਆਪਦੀ ਸੱਸ ਸਹੁਰੇ ਨਾਲ ਨਹੀਂ ਬੋਲਣਾ। ਜਿਵੇਂ ਕਹਿੰਦੇ ਮੇਰਾ ਅਤੇ ਤੇਰੀ ਮੰਮੀ ਦਾ ਪਿਆਰ ਹੈ ਨਾ, ਪਤਾ ਨਹੀਂ ਲੱਗਦਾ ਮਾਵਾਂ ਧੀਆਂ ਕਿ ਨੂੰਹ ਸੱਸਾਂ, ਐਵੇਂ ਪਿਆਰ ਬਣਾ ਕੇ ਰੱਖੀਂ। ਅਤੇ ਸੋ ਸ਼ੁਕਰ ਕਰਿਆ ਕਰੋ ਕਿ ਆਪਾਂ ਨੂੰ ਕੋਈ ਰੋਕਣ ਟੋਕਣ ਵਾਲਾ ਹੈ।